ਆ ਡਰੈਸ ਬਣਾਈ ਹੈ। ਹਾਂ, ਭਾਂਡੇ ਦੇਖ, ਬਾਲਟੀ। ਲੋ ਵੀ ਕਰਮ ਨੂੰ ਪ੍ਰਾਈਜ਼ ਤਾਂ ਮਿਲ ਗਿਆ ਆਉਂਦੀ ਨੇ, ਬਸ ਅਸੀਂ ਫੋਟੋ ਨਹੀਂ ਖਿੱਚ ਸਕੇ। ਚਾਹੇ ਅਸੀਂ ਆਖਿਆ ਚਾਹ ਚੂ ਬਣਵਾਈਏ ਵੀਰੇ ਵਾਸਤੇ ਘਰ।
Thank you, thank you. ਚਾਹ ਤਾਂ ਪੀ ਲਈ ਰਹੇ ਅੱਗੇ ਮੈਂ।
ਹਾਂ, ਠੀਕ ਹੈ।
ਵਿੱਚ ਧੀ ਨਹੀਂ ਜੰਮਣ ਦੇਣੀ ਨਾ। ਜੇ ਧੀਆਂ ਨਾ ਹੋਣਗੀਆਂ ਤਾਂ ਪੁੱਤ ਕਿੱਥੋਂ ਵਿਆਹੋਗੇ ਤੇ ਨੂੰਹਾਂ ਕਿੱਥੋਂ ਲਿਆਓਗੇ? ਵੇ ਲੋਕੋ, ਸਮਝਾਓ ਕੋਈ ਇਹਨਾਂ ਨੂੰ, ਨਾਲੇ ਤੁਸੀਂ ਵੀ ਅਕਲ ਕਰੋ।
ਚੱਲ ਸਰ ਸਰ
ਪੰਜਾਬ ਰੌਕਸ।
ਆ ਜਾਓ।
ਸਾਡਾ ਕਿਵੇਂ ਹੋਇਆ?
ਹੈਲੋ ਹੈਲੋ, ਬਣ ਕੇ ਆਈ ਸੀ ਅਗਲੀ। ਕੋਈ ਸਾਨੂੰ ਵੀ ਆਸ਼ੀਰਵਾਦ ਦੇ ਦਿਓ, ਪੇਪਰ ਪੁੱਪਰ ਵਧੀਆ ਹੋ ਜਾਣ।
ਤੁਹਾਡਾ ਵਧੀਆ ਹੋਏ ਪੇਪਰ।
ਇਹ ਟੀਮ ਹੈ। ਤੁਸੀਂ ਲੇਟ ਹੋ ਗਏ, ਇਤਨੀ ਲੇਟ ਕਿਵੇਂ ਆਏ ਹੋ? ਚਾਵਲ ਤੋਂ ਖਾ ਗਿਆ ਸਾਰਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਫਿਰ ਅੱਜ ਦੀ ਸਵੇਰ ਤਾਂ ਇੰਨੀ ਜ਼ਿਆਦਾ ਠੰਡੀ ਸੀ ਨਾ ਕਿ ਸਾਨੂੰ ਸਾਰੇ ਬਹੁਤ ਜ਼ਿਆਦਾ ਠੰਡ ਸੀ। ਵੈਸੇ ਬਹੁਤ ਜ਼ਿਆਦਾ ਸੋਹਣੇ ਕਮੈਂਟ ਆਉਂਦੇ ਆ ਜਿਹੜੇ ਕਿ ਬਾਹਰੋਂ ਲੋਕ ਦੇਖਦੇ ਆ, ਪਰ ਮੇਰੀ ਫੈਮਿਲੀ ਵਾਲੇ ਕੋਈ ਕਮੈਂਟ ਨਹੀਂ ਕਰਦੇ। ਮੈਨੂੰ ਤੁਹਾਡੇ ਨਾਲ ਗੁੱਸਾ ਹੈ ਕਿ ਤੁਸੀਂ ਘਰੇ ਬੈਠੇ ਆਰਾਮ ਨਾਲ ਸਾਰਾ ਕੁਝ ਦੇਖ ਲੈਂਦੇ ਹੋ। ਤਾਈ ਜੀ ਬਾਹਰ ਗਏ, ਉਹ ਵੀ ਦੇਖਿਆ, ਵਿਆਹ ਵੀ ਦੇਖਿਆ, ਪਰ ਇੱਕ ਕਮੈਂਟ ਤਾਂ ਕਰ ਦਿਆ ਕਰੋ। ਜਿਹੜੇ ਕਮੈਂਟ ਕਰ ਸਕਦੇ ਹੋ ਤਾਂ ਪਲੀਜ਼ ਕਮੈਂਟ ਕਰਿਆ ਕਰੋ। ਤੇ ਅੱਜ ਪਿੰਡ ਦਾ ਫੰਕਸ਼ਨ ਦਿਖਾ ਦਾਂਗੇ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਮੈਂਟ ਬਹੁਤ ਵਧੀਆ ਆਉਂਦੇ ਜਿਹੜੇ ਮਤਲਬ ਕਿ ਨਵੇਂ ਪਰਿਵਾਰ ਜੁੜੀ ਜਾਂਦੇ ਆ, ਆਪਣੇ ਨਾਲ ਨਵੀਂ ਫੈਮਿਲੀ ਜੁੜੀ ਜਾਂਦੀ। ਤੇ ਹੁਣ ਅਸੀਂ ਜਾਂਦੇ ਹਾਂ ਪਿੰਡ ਦੇ ਸਕੂਲ 'ਚ ਕਿਉਂਕਿ ਇਨਵੀਟੇਸ਼ਨ ਆਇਆ ਸੀ ਸਾਨੂੰ।
ਸਾਡਾ ਸਾਰਾ ਪਿੰਡ ਐਨੂਅਲ ਫੰਕਸ਼ਨ ਦੇਖਣ ਚੱਲਿਆ। ਸਾਨੂੰ ਲੱਗਦਾ ਕਿਤੇ ਖਤਮ ਹੀ ਨਾ ਹੋ ਗਿਆ ਹੋਵੇ। ਜਾਂ ਦੋ ਵਜੇ ਰਹੇ, ਸਾਢੇ ਦਸ ਵਜੇ ਤੱਕ ਅਸੀਂ ਤਾਂ ਆ ਗਏ ਹਾਂ। ਪਤਾ ਨਹੀਂ ਕਿੱਧਰ ਦੀ ਵੜਨਾ, ਕਿੱਧਰ ਦੀ ਨਹੀਂ।
ਹੁਣ ਅਸੀਂ ਆਪਦੇ ਸਕੂਲ 'ਚ ਪਹੁੰਚ ਚੁੱਕੇ ਹਾਂ। ਮੇਰਾ ਸੀਗਾ ਏਟਥ 'ਚ, ਕਰਮਨ ਦਾ ਬਣਿਆ।
ਪਿੱਛੇ ਗਿੱਧੇ ਵਾਲੀਆਂ ਕੁੜੀਆਂ ਖੜੀਆਂ।
ਕਲਚਰ ਸ਼ੋਅ ਕੀਤਾ ਹੈ। ਆਪ ਸਹੀ ਟਾਈਮ ਤੇ ਪਹੁੰਚੇ ਹਾਂ, ਮਤਲਬ ਹਜੇ ਗਿੱਧਾ ਵਗੈਰਾ ਹੋਣਾ ਹੈ। ਹਾਂ, ਇਹ ਕੀ ਸ਼ੋਅ ਕੀਤਾ ਤੁਸੀਂ? ਠੀਕ ਹੈ, ਸਿੱਕੇ, ਪੁਰਾਤਨ ਸਿੱਕੇ। ਚੈਨਲ ਸਬਸਕ੍ਰਾਈਬ ਕਰ ਲਿਓ, ਜ਼ਰੂਰ ਆਊਗੀ। ਆ ਡਰੈਸ ਬਣਾਈ ਹੈ। ਹਾਂ, ਭਾਂਡੇ ਦੇਖ, ਬਾਲਟੀ ਰੱਖ ਦੇ।
ਉਹ ਦੇਖੋ, ਉਹ ਦੇਖ।
ਹਮ। ਇਹ ਸਕੂਲ ਵਾਲਿਆਂ ਦਾ ਸਾਰਾ।
ਹੈਲੋ। ਹੈ ਨਹੀਂ। ਇੰਜੋਏ ਕਰਨੀ ਹੈ ਸਾਡੇ ਸਕੂਲ। ਬਾਪੂ ਜੀ ਨੂੰ ਵੀ ਐਜ਼ ਚੀਫ ਗੈਸਟ ਸੱਦਿਆ ਗਿਆ। ਲੋ ਵੀ ਕਰਮ ਨੂੰ ਪ੍ਰਾਈਜ਼ ਤਾਂ ਮਿਲ ਗਿਆ ਆਉਂਦੀ ਨੂੰ, ਬਸ ਅਸੀਂ ਫੋਟੋ ਨਹੀਂ ਖਿੱਚ ਸਕੇ।
Shrimati Madhubala ji, retired Hindi lecturer.
ਜਿਨ੍ਹਾਂ ਨੇ ਸਾਨੂੰ ਮਾਣ ਦਿੱਤਾ ਹੈ। ਉੱਨੀ ਸੌ ਛਿਆਹਠ ਚ ਸੱਤ ਬੱਚਿਆਂ ਨੇ ਇੱਥੋਂ ਅਸੀਂ ਅੱਠਵੀਂ ਪਾਸ ਕੀਤੀ, ਆਪਣੇ ਪਿੰਡ ਦੇ ਸੱਤ ਤੇ ਚਾਰ ਬਾਹਰ ਦੇ ਸੀ, ਗਿਆਰਾਂ ਬੱਚਿਆਂ ਨੇ। ਮਾਣ ਦੀ ਗੱਲ ਆ ਬੱਚਿਓ। ਦੇਖੋ, ਆਪਣੇ ਪਿੰਡ ਦੀਆਂ ਦੋ ਤਿੰਨ ਲੜਕੀਆਂ, ਦੋ ਲੜਕੀਆਂ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਸਿਲੈਕਟ ਹੋਈਆਂ।
ਵੇੜਿਆ ਵੇ ਜਿਹਨੇ ਅੱਜ ਮੇਲ ਸਦਾਇਆ, ਮੈਂ ਵਾਰੀ ਜਾਵਾਂ ਜਿਹਨੇ ਅੱਜ ਏਲ ਸਦਾਇਆ ਪਿੰਡ ਦੇ ਬਣੇ ਮੱਲ ਨੇ ਕਮੀਆਂ ਪਰੋਲੇ ਚੱਕ ਚੱਕ ਲਈ ਸਾਰੇ ਪਿੰਡ ਦੇ ਬਣੇ ਮੱਲ ਨੇ ਕਮੀਆਂ ਪਰੋਲੇ।
ਚੱਲੀਏ।
ਪਿੰਡ ਬੜਾ ਸਰਦਾਰ ਬਈ, ਦਰਵਾਜ਼ਾ ਹੀ ਹੈ ਨੀ ਬਾਲ ਬਈ, ਦਰਵਾਜ਼ਾ ਹੀ ਹੈ ਨੀ। ਆ ਕਿਹੜਾ ਸੁੱਤਾ ਪਿਆ? ਮਾਰੋ ਨੀ ਤਾਂ ਮੰਜਾ ਮੂਧਾ। ਕੁੜੀਆਂ ਲਿਸ਼ਕੀਆਂ ਫਿਰਦੀਆਂ, ਕੋਈ ਛੜੇ ਦੇ ਵਿਹੜੇ ਵੀ ਭਾਗ ਲਾ ਦੋ। ਨਾਨਕਿਆਂ ਦੀ ਜੋਰੂ ਸਾਡੇ ਵਿਹੜੇ ਵਿੱਚ ਨੱਚਦੀ, ਨਾਨਕਿਆਂ ਦੀ ਜੋਰੂ ਸਾਡੇ ਵਿਹੜੇ ਵਿੱਚ ਨੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਨੱਚਦੀ, ਲੱਕ ਮਟਕਾਵੇ ਨਾਲੇ ਲਾਟ।
ਤੁਹਾਡਾ ਕਿੱਦਾਂ ਹੀ ਨਹੀਂ।
ਕਦੇ ਮਾਮੀ ਨੇ ਤਾਂ ਕਦੇ ਭੂਆ ਨੇ, ਕਦੇ ਡੋਡੇ ਦੀ ਇਹਨੇ ਕੀ ਨੱਚ ਖੜ ਖੜ ਕਰਦੇ। ਨੀ ਕਹਿੰਦੀ ਬਹਿ ਜਾ ਬਹਿ ਜਾ, ਨੀ ਕਹਿੰਦੀ ਖਹਿ ਜਾ ਖਹਿ ਜਾ। ਖੜ ਖੜ ਕਰਦੇ ਗੋਡੇ ਨੀ ਇਹਨੇ ਕੀ ਨੱਚਣਾ। ਖੜ ਜਾ ਖੜ ਜਾ, ਤੈਨੂੰ ਮੈਂ ਦਿੰਨੀ ਆ ਡੱਬੂ ਦਾਣਾ, ਖਾਖਾਂ ਪਾੜ ਦੂੰ ਖਾਖਾਂ। ਮੈਂ ਦਿੰਨੀ ਆ ਤੁਹਾਨੂੰ ਚੌਧਰ, ਧਰੀ ਇੱਟ ਨਹੀਂ ਰਹਿਣ ਦਿੰਦੀਆਂ, ਕਲੇਸ਼ ਪਾ ਕੇ ਰੱਖਦੀਆਂ ਕਲੇਸ਼। ਨੀ ਕਲੇਸ਼ ਤਾਂ ਪਾਇਆ ਤੇਰੇ ਪੁੱਤਾਂ ਨੇ, ਨਸ਼ੇ ਕਰ ਕਰਕੇ ਸਾਰੀ ਜ਼ਮੀਨ ਫੂਕਤੀ। ਨਾਲੇ ਕਹਿੰਦੇ ਘਰ ਵਿੱਚ ਧੀ ਨਹੀਂ ਜੰਮਣ ਦੇਣੀ। ਨਾ ਜੇ ਧੀਆਂ ਨਾ ਹੋਣਗੀਆਂ ਤਾਂ ਪੁੱਤ ਕਿੱਥੋਂ ਵਿਆਹੋਗੇ ਤੇ ਨੂੰਹਾਂ ਕਿੱਥੋਂ ਲਿਆਓਗੇ? ਵੇ ਲੋਕੋ, ਸਮਝਾਓ ਕੋਈ ਇਹਨਾਂ ਨੂੰ, ਨਾਲੇ ਤੁਸੀਂ ਵੀ ਅਕਲ ਕਰੋ। ਨੀ ਕੁੜੀਏ, ਤੂੰ ਹੀ ਲਾਉਣੀ ਇਸ ਬਲਾਵਾਂ ਲੁੱਤਰੀਆਂ ਤੇ ਤੇਰਾ ਹੀ ਪਾਇਆ। ਅੱਜ ਵਿਹੜੇ ਵਿੱਚ ਲੱਗਿਆ ਦਰਾਣੀਆਂ ਜਠਾਣੀਆਂ ਦਾ ਦੰਗਾ, ਅੱਜ ਵਿਹੜੇ ਵਿੱਚ ਲੱਗਿਆ ਦਰਾਣੀਆਂ ਜਠਾਣੀਆਂ ਦਾ ਦੰਗਾ।
ਹੁਣ ਮੈਂ ਬੇਨਤੀ ਕਰਾਂਗੀ ਸ਼੍ਰੀ ਓਂਕਾਰ ਦੱਤ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਬੱਚਿਆਂ ਨੂੰ ਸੰਬੋਧਨ।
ਇੱਧਰ ਖਾਲੀ ਹੈ ਸਕੂਲ ਸਾਰਾ, ਬੈਠਾ। ਇੱਧਰ ਤੇਰੀ ਫੋਟੋ ਕਰੀਏ। ਓਏ ਇੱਧਰ, ਇੱਧਰ ਆ, ਫੋਟੋ ਕਰਦੇ ਆ। ਇੱਥੇ ਆਏ ਸੀ ਅਸੀਂ ਖਾਣ ਪੀਣ, ਪਰ ਸਾਡੇ
ਉਹ ਨਹੀਂ ਖਾਣਾ ਆਏ ਸੀ ਅਸੀਂ, ਇਹ ਗੱਪ ਮਾਰ।
ਆ ਲੈ ਲੈ, ਅੱਖ ਕਢਾਉਣੀ ਸੀ ਤੇਰੇ ਤਾਂ।
ਇੱਥੇ ਭੀੜ ਨਹੀਂ ਹੋਣੀ, ਚੱਲੋ ਅੱਗੇ।
ਆ ਐਵੇਂ ਅਲਾਉਡ ਨਹੀਂ ਨਵਦੀਪ। ਇਹ ਟੀਮ ਹੈ। ਤੁਸੀਂ ਲੇਟ ਹੋ ਗਏ, ਇਤਨੀ ਲੇਟ ਕਿਵੇਂ ਆਏ ਹੋ? ਚਾਵਲ ਤੋਂ ਖਾ ਗਿਆ ਸਾਰਾ।
ਸਰਕਾਰੀ ਸਕੂਲ ਨੂੰ ਮਿਲਿਆ ਸੱਠ ਲੱਖ ਰੁਪਇਆ, ਉਸ ਚੋਂ ਕੀ ਪੰਜਾਹ ਲੱਖ ਉਹ ਆਪ ਰੱਖਣਗੇ ਤੇ ਦਸ ਲੱਖ ਮੈਨੂੰ ਦੇਣਗੇ।
ਆ ਸਕੂਲ ਦਾ ਗਰਾਊਂਡ ਹੈ ਤੇ ਉਹ ਸਾਰੀਆਂ ਬਿਲਡਿੰਗਸ ਹੈ। ਇੱਕ ਆ ਨਿਊ ਬਿਲਡਿੰਗ ਹੈ ਤੇ ਇੱਕ ਉਹ ਪੁਰਾਣੀ, ਤੇ ਆ ਸਾਰਾ ਸਕੂਲ ਇੱਧਰ ਬਾਕੀ।
ਡਾਂਸ ਕਰੀਏ ਮੈਂ।
ਸਟੇਜ ਕੰਡਕਟ ਟੀਮ ਜਿਹੜੇ ਹੈ, ਉਹਨਾਂ ਨੇ ਆਪਦਾ ਕੰਮ।
ਕਰਮਨ ਦੀ ਸਭ ਤੋਂ ਛੋਟੀ ਹੁੰਦੀ ਦੀ ਫਰੈਂਡ।
ਹੁਣ ਮੈਂ ਇਸ ਸਕੂਲ
ਆ ਜਾਓ।
ਸਾਡਾ ਕਿਵੇਂ ਹੋਇਆ?
ਹੈਲੋ ਹੈਲੋ, ਹੁਣ ਮਿਲਾਓ ਹੈਲੋ।
ਯਹੀਂ ਪਰ ਆਣਾ, ਠੀਕ ਹੈ, ਮੈਂ ਅਭੀ ਆਈ।
ਠੀਕ ਹੈ, ਜਾ ਬੈਗ ਲੈ ਆ ਭੱਜ ਕੇ। ਹੁਣ ਅਸੀਂ ਤੁਹਾਨੂੰ ਮਿਲਾਉਣ ਲੱਗੇ ਆਂ ਭੰਗੜਾ ਕਿੰਗ, ਪੱਗਾਂ ਦੇ ਵੀ ਕਿੰਗ ਹੈ ਵੀਰਾ। ਪੱਗਾਂ ਬੰਨ੍ਹਦਾ ਤੇ ਬਹੁਤ ਸੋਹਣੀਆਂ ਪੱਗਾਂ ਜਚਾ ਜਚਾ ਕੇ ਬੰਨ੍ਹਦਾ। ਲੈ ਲੈ, ਫੋੜ ਤੇ ਫੋੜ ਤੇ। ਗੋਰਾ ਵੀਰਾ, ਜੋ ਕਿ ਡੀਏਵੀ ਦਾ ਫੇਮਸ ਭੰਗੜੇ ਦਾ ਵੀਰੇ। ਗੋਰੇ ਬਾਈ, ਚਾਹੇ ਅਸੀਂ ਆਖਿਆ ਚਾਹ ਚੂ ਬਣਵਾਈਏ ਵੀਰੇ ਵਾਸਤੇ ਘਰ।
Thank you, thank you. ਚਾਹ ਤਾਂ ਪੀ ਲਈ ਰਹੇ ਅੱਗੇ ਮੈਂ।
ਹਾਂ, ਠੀਕ ਹੈ। ਅਸੀਂ ਹੁਣ ਹੋ ਗਈ ਹੈ ਡੰਗਰ ਖੇੜੇ ਸਕੂਲ ਦੇ ਫੰਕਸ਼ਨ ਦੀ ਸਮਾਪਤੀ ਤੇ ਹੁਣ ਅਸੀਂ ਜਾਣ ਲੱਗੇ ਘਰੇ ਤੇ ਸਾਡੇ ਨਾਲ ਘਰ ਦੇ ਗਵਾਂਢੀ ਵੀ ਆ ਗਏ ਆ। ਗਵਾਂਢੀ ਕੀ ਬਣੇ ਸੀਗੇ? ਕੀ ਬਣੇ ਸੀ ਤੁਸੀਂ? ਮਾਤਾ।
ਸਰਸਵਤੀ ਮਾਤਾ।
ਸਰਸਵਤੀ ਮਾਤਾ ਬਣ ਕੇ ਆਈ ਸੀ ਅਗਲੀ। ਕੋਈ ਸਾਨੂੰ ਵੀ ਆਸ਼ੀਰਵਾਦ ਦੇ ਦਿਓ, ਪੇਪਰ ਪੁੱਪਰ ਵਧੀਆ ਹੋ ਜਾਣ।
ਤੁਹਾਡਾ ਵਧੀਆ ਹੋਵੇ ਪੇਪਰ।
ਮਾਤਾ ਜੀ, ਮੈਨੂੰ ਦੋ ਵੱਡਾ ਆਸ਼ੀਰਵਾਦ।
ਅੱਛਾ।
ਇਹ ਆ ਸਾਡੀ ਗਵਾਂਢਣ।
ਜਦੋਂ ਨੂੰ ਇਹ ਪਹੁੰਚੀ, ਜਦੋਂ ਨੂੰ ਇਹ ਸਟੇਜ ਤੇ ਚੜੀ, ਬਸ ਉਦੋਂ ਹੀ ਅਸੀਂ ਪਹੁੰਚੇ।
ਇਹ ਆ ਸਾਡਾ ਘਰ।